Hello guys, welcome to our new vlog. ਤੇ ਜਿਵੇਂ ਕਿ ਤੁਸੀਂ ਦੇਖ ਰਹੇ ਹੋਗੇ, ਪਿੱਛੇ ਵੱਜੇ ਹੋਏ ਨੇ ਪੰਜ। ਮੈਂ ਉੱਠੀ ਸੀਗੀ ਚਾਰ ਵਜੇ ਕਿਉਂਕਿ ਨਰਿੰਦਰ ਨੇ ਜਾਣਾ ਸੀਗਾ ਡਿਊਟੀ। ਮੈਂ ਉਹਨਾਂ ਨੂੰ ਡਿਊਟੀ ਭੇਜਤਾ, ਉਹਨਾਂ ਨੇ ਨਾਸ਼ਤਾ ਬਣਾਇਆ, ਸਬਜ਼ੀ ਬਣਾਈ ਤੇ ਉਸ ਤੋਂ ਬਾਅਦ ਮੈਂ ਸੋਚਿਆ ਕਿ ਚਲੋ ਅੱਜ ਸੈਰ ਲਈ ਵੀ ਜਾਣਾ ਹੈ ਜਲਦੀ, ਕਿਉਂਕਿ ਨਰਿੰਦਰ ਜਿਸ ਦਿਨ ਹੁੰਦਾ ਉਸ ਦਿਨ ਤਾਂ ਮੈਂ ਇਹਨਾਂ ਨਾਲ ਚਲੀ ਜਾਂਦੀ ਹਾਂ ਬੱਚਿਆਂ ਨੂੰ ਸਕੂਲ ਛੋੜ ਕੇ, ਬਾਹਰ ਵਾਲੇ ਰੋਡ 'ਤੇ ਜਾਂਦੀ ਹਾਂ। ਤੇ ਲੇਕਿਨ ਅੱਜ ਨਰਿੰਦਰ ਨਹੀਂ ਹੈ, ਮੈਨੂੰ ਅੰਦਰ ਵਾਲੇ ਪਾਰਕ ਦੇ ਵਿੱਚ ਹੀ ਉਸ ਦਿਨ ਜਾਣਾ ਪੈਂਦਾ ਤੇ ਫਿਰ ਮੈਂ ਉਸ ਦਿਨ ਜਲਦੀ ਚਲੀ ਜਾਂਦੀ ਹਾਂ ਕਿਉਂਕਿ ਇਕੱਲੀ ਹੁੰਦੀ ਹਾਂ, ਬੱਚੇ ਸਕੂਲ ਜਾਣ ਤੋਂ ਪਹਿਲਾਂ ਹੀ ਚਲੀ ਜਾਂਦੀ ਹਾਂ, ਫਿਰ ਬਾਅਦ ਦੇ ਵਿੱਚ ਮੈਂ ਨਹੀਂ ਜਾਂਦੀ। ਤੇ ਸੋ ਆਪਾਂ ਕੁਛ ਕੁਛ ਸੁਬਾਹ ਸੁਬਾਹ ਤਿਆਰੀ ਕੀਤੀ ਹੈ, ਪਤਾ ਹੀ ਹੈ ਸਭ ਨੇ, ਮਤਲਬ ਕਿ ਜਾਣਾ ਹੁੰਦਾ ਸੁਬਾਹ ਸੁਬਾਹ ਨਾ, ਤੇ ਇਸ ਕਰਕੇ ਆਪਾਂ ਸੁਬਾਹ ਸੁਬਾਹ ਤਿਆਰੀ ਕੀਤੀ। ਨਰਿੰਦਰ ਗਿਆ ਡਿਊਟੀ, ਇਸ ਕਰਕੇ ਮੈਨੂੰ ਬਣਾਉਣੀ ਪਈ ਸਬਜ਼ੀ ਤੇ ਮੈਂ ਬਣਾਈ ਭਿੰਡੀਆਂ ਦੀ ਸਬਜ਼ੀ। ਤੇ ਇੱਧਰ ਆਪਾਂ ਹੁਣ ਬੱਚੇ ਸਕੂਲ ਜਾਣਗੇ, ਆਟਾ ਵੀ ਗੁੰਨ ਕੇ ਰੱਖਤਾ ਕਿ ਬੱਚਿਆਂ ਨੇ ਸਕੂਲ ਜਾਣਾ ਹੁੰਦਾ ਗਾ ਦੇਖੋ ਅੱਠ ਵਜੇ ਤੇ, ਲੇਕਿਨ ਹਜੇ ਹੈਗਾ ਗਾ ਟਾਈਮ ਤਾਂ, ਪਰ ਮੈਂ ਪਾਰਕ ਚਲੀ ਜਾਊਂਗੀ ਤੇ ਉੱਥੋਂ ਆਊਂਗੀ, ਥੋੜ੍ਹਾ ਜਿਹਾ ਟਾਈਮ ਤਾਂ ਲੱਗਦਾ ਹੀ ਹੈ, ਸਾਢੇ ਛੇ ਪੌਣੇ ਸੱਤ ਮੈਨੂੰ ਪਾਰਕ ਦੇ ਵਿੱਚ ਹੋ ਜਾਣੇ। ਇਸ ਕਰਕੇ ਮੈਂ ਆਟਾ ਗੁੰਨ ਕੇ ਇਕੱਲਾ ਚਲੀ ਗਈ ਆ। ਸਬਜ਼ੀ ਬਣੀ, ਆਟਾ ਗੁੰਨਿਆ ਤੇ ਬਸ ਬੱਚਿਆਂ ਨੂੰ ਸਕੂਲ ਭੇਜਣਾ ਹੈ, ਕਿਉਂਕਿ ਸਿਹਤ ਵੀ ਬਹੁਤ ਜ਼ਰੂਰੀ ਹੈ। ਅਗਰ ਤੁਸੀਂ ਆਪਣੀ ਸਿਹਤ ਦਾ ਧਿਆਨ ਨਹੀਂ ਰੱਖਦੇ, ਅੱਜ ਕੱਲ੍ਹ ਤਾਂ ਵੈਸੇ ਹੀ ਇੰਨੇ ਬਿਮਾਰੀਆਂ ਹੁੰਦੀਆਂ, ਸੋ ਇਸ ਕਰਕੇ ਆਪਾਂ ਨੂੰ ਜ਼ਰੂਰੀ ਹੈ ਕਿ ਥੋੜ੍ਹਾ ਟਾਈਮ ਆਪਣੀ ਸਿਹਤ ਦੇ ਲਈ ਕੱਢਿਆ ਜਾਵੇ। ਤੇ ਨਾਲੇ ਇੰਨਾ ਫਰੈਸ਼ ਫੀਲ ਹੁੰਦਾ, ਇੰਨਾ ਹਲਕਾ ਫੀਲ ਹੁੰਦਾ ਜਦੋਂ ਤੁਸੀਂ ਸੈਰ ਕਰਕੇ, ਐਕਸਰਸਾਈਜ਼ ਕਰਕੇ ਥੋੜ੍ਹੀ ਬਹੁਤ ਆਉਂਦੇ ਆ ਨਾ, ਬਹੁਤ ਹਲਕਾ ਫੀਲ ਹੁੰਦਾ ਆਪਣੇ ਆਪ ਨੂੰ ਕਿ ਮਤਲਬ ਕਿ ਵਧੀਆ ਲੱਗਦਾ ਗਾ। ਤੇ ਸੋ ਅੱਜ ਆਪਾਂ ਸੁਬਾਹ ਸੁਬਾਹ ਚੱਲਦੇ ਆਂਗੇ ਤੇ ਬਾਹਰ, ਲੇਕਿਨ ਮੈਂ ਮੇਰੀ ਸਲਾਹ ਸੀ ਕਿ ਮੈਂ ਪੰਜ ਵਜੇ ਚਲੀ ਜਾਵਾਂ। ਮੈਂ ਡੇਲੀ ਜਦੋਂ ਉੱਠਦੀ ਹਾਂ ਨਾ ਪੰਜ ਪੌਣੇ ਪੰਜ ਵਜੇ, ਤਾਂ ਪਤਾ ਕੀ ਹੁੰਦਾ, ਬਾਹਰ ਹਜੇ ਅੰਧੇਰਾ ਗਾ। ਮੈਂ ਦੇਖਿਆ ਸੀ ਨਰਿੰਦਰ ਗਿਆ ਡਿਊਟੀ ਤੇ ਉੱਥੇ ਕੋਈ ਹੈ ਹੀ ਨਹੀਂ ਗਾ ਜੀ। ਮੈਨੂੰ ਫਿਰ ਡਰ ਜਿਹਾ ਲੱਗਦਾ ਕਿਉਂਕਿ ਪਾਰਕ ਦੇ ਵਿੱਚ ਨਾ ਕੁੱਤੇ ਰਹਿੰਦੇ ਆ ਤੇ ਕੁੱਤੇ ਉਹ ਨਾ ਕਿੰਨੇ ਲੋਕਾਂ ਨੂੰ ਕੱਟ ਲਿਆ ਪਹਿਲਾਂ, ਤੇ ਇਸ ਕਰਕੇ ਮੈਨੂੰ ਲੱਗਦਾ ਡਰ। ਸੋ ਹੁਣ ਮੈਂ ਜਾਊਂਗੀ ਬਸ ਸਵਾ ਕੁ ਪੰਜ ਵਜੇ, ਪੰਜ ਵੱਜ ਚੁੱਕੇ ਨੇ, ਸਵਾ ਪੰਜ ਵਜੇ ਜਾਊਂਗੀ ਤੇ ਉਦੋਂ ਤੱਕ ਮੈਂ ਬਹਿ ਕੇ ਪੀ ਲਾਂ ਪਾਣੀ ਆਪਣਾ, ਪਾਣੀ ਪੂਣੀ ਪੀ ਕੇ ਤੇ ਫਿਰ ਆਪਾਂ ਚੱਲਦੇ ਆ ਸੈਰ ਕਰਨ। ਮੈਂ ਨਾ ਸਵੇਰੇ ਸਵੇਰੇ ਪਾਰਕ ਦੇ ਵਿੱਚ ਆਈ, ਇੱਧਰ ਪਤਾ ਕੁੱਤਾ ਖੜਾ ਗਾ, ਦੋ ਤਿੰਨ ਉਹ ਦੁਕਾਨ ਅੱਗੇ ਖੜੇ ਨੇ, ਮਤਲਬ ਕਿ ਉਹਨਾਂ ਨੇ ਰੋਟੀ ਰੋਟੀ ਪਾ ਦਿੰਦੇ ਆ। ਇਹ ਸਾਰੇ ਨਾ ਆਪਸ ਵਿੱਚ ਇੱਕ ਦੂਜੇ ਨੂੰ ਇੱਧਰ ਉੱਧਰ ਆਉਣ ਨਹੀਂ ਦਿੰਦੇ, ਇਹਨਾਂ ਦਾ ਏਰੀਆ ਵੰਡਿਆ। ਇੱਕ ਇੱਧਰ ਖੜੇ ਆ ਦੇਖੋ, ਮਤਲਬ ਕਿ ਸਾਰੇ ਜਾਣੇ ਆਪਸ ਵਿੱਚ ਲੜ ਰਹੇ ਨੇ, ਇੱਕ ਦੂਜੇ ਨੂੰ ਭੌਂਕ ਰਹੇ ਨੇ। ਦੇਖੋ ਪਹਿਲਾਂ ਬੰਦ ਕਰਤਾ ਇੱਕ ਜਾਣੇ ਨੇ ਜਦੋਂ, ਫਿਰ ਸਾਰਿਆਂ ਨੇ ਬੰਦ ਕਰਤਾ। ਬਟ ਹੁਣ ਜਦੋਂ ਕਿਸੇ ਨੇ ਮਤਲਬ ਕਿ ਬੋਲਣ ਲੱਗ ਜਾਂਦਾ, ਇੱਕ ਜਾਣਾ ਭੌਂਕਣ ਲੱਗ ਜਾਂਦਾ, ਫਿਰ ਦੂਸਰਾ ਵੀ ਭੌਂਕਣ ਲੱਗ। ਦੇਖੋ ਕਿਵੇਂ ਬੈਠਾ ਸ਼ੇਰ ਦੀ ਤਰ੍ਹਾਂ, ਵੀ ਇੱਧਰ ਨਹੀਂ ਕੋਈ ਆ ਸਕਦਾ। ਮੈਂ ਵੀ ਡਰਦੀ ਮਾਰੀ ਉੱਧਰ ਸੈਰ ਕਰਨ ਨਹੀਂ ਜਾਂਦੀ ਅਜੇ, ਕਿਉਂਕਿ ਨਰਿੰਦਰ ਨੇ ਆਉਣਾ ਅੱਜ, ਡਿਊਟੀ ਨਹੀਂ ਗਿਆ, ਉਹਨੇ ਤਬੀਅਤ ਕਾਫੀ ਖਰਾਬ ਹੋ ਰਹੀ ਹੈ ਤੇ ਕਹਿੰਦੇ ਚਲੋ ਮੈਂ ਵੀ ਪਾਰਕ ਨਾਲ ਚੱਲਦਾ, ਬਟ ਮੈਂ ਇੱਥੇ ਹੀ ਖੜ੍ਹੀ ਹਾਂ। ਦੇਖੋ ਇੱਥੇ ਆਹ ਗੇਟ ਐਂਟਰੀ ਆ ਤੇ ਮੈਂ ਇੱਥੇ ਹੀ ਖੜ੍ਹੀ ਹਾਂ, ਡਰਦੀ ਮਾਰੀ ਮੈਂ ਕਿਤੇ ਵੀ ਨਹੀਂ ਜਾ ਰਹੀ। ਇਹਨਾਂ ਨੂੰ ਮੈਂ ਡਰਾਇਆ ਥੋੜ੍ਹਾ ਜਿਹਾ, ਅੱਗੇ ਸੀਗੇ ਗੇਟ ਦੇ ਤਾਂ ਭੱਜ ਗਏ, ਬਟ ਉਹ ਜ਼ਿਆਦਾ ਨਹੀਂ, ਮੈਂ ਕਿਹਾ ਸਾਰੇ ਘੇਰ ਲੈਣਗੇ ਮੈਨੂੰ ਤਾਂ, ਬਈ ਘੇਰ ਲਿਆ ਮੈਂ ਕਿੱਥੇ ਭੱਜੂਗੀ। ਹਾਂ ਹਟਦੀ ਨਹੀਂ ਬੋਲੋਂ, ਹਟਦੇ ਨਹੀਂ ਬੋਲੋਂ। ਪਹਿਲਾਂ ਇਸ ਟਾਈਮ ਪਾਰਕ 'ਚ ਕੋਈ ਨਾ ਕੋਈ ਆ ਜਾਂਦਾ, ਬਟ ਅੱਜ ਤਾਂ ਕੋਈ ਵੀ ਨਹੀਂ ਹੈਗਾ, ਪੂਰਾ ਖਾਲੀ ਪਿਆ ਪਾਰਕ। ਅੱਜ ਥੋੜ੍ਹੀ ਥੋੜ੍ਹੀ ਹਵਾ ਹੈਗੀ ਆ, ਕੱਲ੍ਹ ਤਾਂ ਬਿਲਕੁਲ ਹੀ ਬੰਦ ਸੀਗੀ, ਅੱਜ ਹਲਕੀ ਹਲਕੀ ਹਵਾ ਹੈਗੀ ਆ। ਚਲੋ ਦੇਖਦੇ ਅੱਗੇ ਵਧਣ ਦੀ ਕੋਸ਼ਿਸ਼, ਕਿਤੇ ਮੈਨੂੰ ਪਿੱਛੇ ਪੈ ਗਏ ਨੇ ਨਿਆਣੇ।
ਚੰਗੀ ਤਰ੍ਹਾਂ ਕੱਟ ਲੈਣਾ। ਦੇਖ ਉਹ ਭਾਈ, ਅਲਮਾਰੀ ਇਹ ਸਿੱਧੀ ਹੁੰਦੀ ਹੈ ਇੱਧਰ ਨੂੰ ਦੀਵਾਰ ਨਾਲ। ਕਿੱਥੇ ਲਿਆਏ ਕੁੱਤੇ ਨੂੰ ਖਿੱਚ ਖਿੱਚ ਕੇ? ਅਸਲ ਵਿੱਚ ਤਾਂ ਭੌਂਕ ਰਿਹਾ। ਦੇਖੋ ਦੇਖੋ, ਉਹਦੇ ਚ ਲੇਜ ਕੁਰਕੁਰੇ ਕੱਢਣ ਦੇ ਮਾਰੇ। ਓਹੋ, ਇਹ ਭਾਈ ਕਹਿੰਦਾ ਕੀ ਹੈ, ਮੈਨੂੰ ਇਹ ਦੱਸੋ, ਕਿੰਨੇ ਕਿਲੋਮੀਟਰ ਦੀ ਗੱਲ ਕਰਦਾ ਏ?
ਹੈਂ?
ਹੈ ਪੰਜ ਕਿਲੋਮੀਟਰ ਤੇਰਾਂ ਮਿੰਟ ਚ ਕਹਿੰਦਾ। ਇਹ ਤਾਂ ਮੈਂ ਮਿੰਟ ਚ ਕਰ ਜੂੰ।
ਤੇਰਾਂ ਪੰਦਰਾਂ, ਤੇਰਾਂ ਪੰਦਰਾਂ ਲਾਸਟ ਲਾਸਟ।
ਮੈਂ ਕਿਹਾ ਮੈਂ ਮਿੰਟ ਚ ਕਰ ਜੂੰ।
ਕੌਣ ਹੈ?
ਮੈਂ
ਤੋ
ਹਾਂ, ਇਹ ਜਿਹੇ ਚੈਲੰਜ ਤਾਂ ਮੈਂ ਭੱਜ ਕੇ ਲੈਣੀ ਹੈ।
ਪੰਜ ਕਿਲੋਮੀਟਰ ਉਹ ਤੋਂ ਘੰਟੇ 'ਚ ਵੀ ਨਹੀਂ ਹੋਣਾ ਪੰਜ ਕਿਲੋਮੀਟਰ।
ਹਾਂ। ਨਹੀਂ, ਮੈਂ ਲੈ ਲੂੰਗੀ।
ਉਹ ਤੋਂ ਬਸ ਕਰ, ਰਹਿਣ ਦੇ।
ਬੰਦਾ ਕਹਿੰਦਾ ਤੀਹ ਕਿਲੋਮੀਟਰ ਕਰ ਦੋ, ਡੇਢ ਘੰਟੇ ਚ।
ਅੱਗ ਪਹਿਲਾਂ ਹੀ ਪੰਤਾਲੀ ਡਿਗਰੀ ਉੱਪਰ ਹੋ ਰਿਹਾ ਪਾਰਾ।
ਅੱਜ ਡਿਊਟੀ ਕਿਉਂ ਨਹੀਂ ਗਏ?
ਹਾਂ, ਪੰਜ ਕਿਲੋਮੀਟਰ ਵਾਲੇ ਕੰਮ ਹੋਇਆ ਪਿਆ ਅੱਜ।
ਪੰਜ ਕਿਲੋਮੀਟਰ ਵਾਲੀ। ਪਤਾ ਦੋ ਤੇ ਤਿੰਨ ਦਿਨ ਹੋ ਗਏ ਇਹਨਾਂ ਨੂੰ ਬਿਮਾਰ ਹੋਏ ਨੂੰ। ਮੈਂ ਕਿਹਾ ਛੁੱਟੀ ਲੈ ਲਓ, ਛੁੱਟੀ ਲੈ ਲਓ। ਉਦੋਂ ਤਾਂ ਕਹਿੰਦੇ ਨਹੀਂ ਮੈਂ ਠੀਕ ਹੈ, ਠੀਕ ਹੈ। ਅੱਜ ਕਾਹਦੇ ਵਾਸਤੇ ਲਈ? ਜਦੋਂ ਮੈਂ ਸਵੇਰੇ ਕਹਿੰਦਾ ਛੁੱਟੀ ਲੈ ਲਓ ਵੀ ਇੰਨੀ ਗਰਮੀ ਵੀ ਉੱਤੋਂ ਪੈਂਦੀ ਹੈ, ਵੀ ਫਿਰ ਜ਼ਿਆਦਾ ਤਬੀਅਤ ਖਰਾਬ ਹੋ ਜੂ, ਕਹਿੰਦੇ ਮੈਨੂੰ ਫੋਰਸ ਕਰੀ ਜਾਂਦੀ ਛੁੱਟੀ ਲੈਣ ਨੂੰ। ਕਹਿੰਦੇ ਮੈਂ ਚੰਗੀ ਗੱਲ ਕਹਿਣੀ ਹੈ, ਕਿਉਂਕਿ ਬੁਖਾਰ, ਲੂਜ ਮੋਸ਼ਨ ਨਾਰਮਲ ਚੀਜ਼ ਹੋਈ ਪਈ ਹੈ ਤੇ ਔਰ ਉੱਤੋਂ ਗਰਮੀ ਉਹ ਤਾਂ ਜ਼ਿਆਦੇ ਆ।
ਨਹੀਂ, ਗਰਮੀ ਬਹੁਤ ਹੈ, ਆਪਣਾ ਧਿਆਨ ਰੱਖੋ। ਲੂਜ਼ ਮੋਸ਼ਨ ਨਾ ਨਾ ਬਾਈ ਬਾਹਲੇ ਭੈੜੇ ਆ, ਬੰਦੇ ਦੇ ਸਰੀਰ ਦੀ ਸਾਰੀ ਜਾਨ ਕੱਢ ਦਿੰਦੇ ਆ, ਖੜਾ ਵੀ ਨਹੀਂ ਹੋਇਆ ਜਾਂਦਾ ਹੈ। ਵੀ ਆਪਣਾ ਮੂੰਹ ਤੇ ਕੱਪੜਾ ਬੰਨੋ, ਗਿੱਲਾ ਕੱਪੜਾ ਕਰਕੇ ਬੰਨੋ। ਬਾਹਰ ਜਾਂਦੇ ਹੋ, ਆਪਣੇ ਹੱਥ ਪੈਰ ਢੱਕ ਕੇ ਰੱਖੋ, ਖਾਸ ਕਰਕੇ ਕੋਈ ਡਿਊਟੀ ਵਗੈਰਾ ਜਾਂਦਾ ਨਹੀਂ, ਘਰੋਂ ਨਿਕਲੋ ਨਾ।
ਔਰ
ਸਰਕਾਰ ਨੇ ਵੀ ਛੁੱਟੀਆਂ ਕਰਤੀਆਂ ਵੀ ਗਰਮੀ ਨੂੰ ਦੇਖਦੇ ਹੋਏ, ਪਹਿਲਾਂ ਹੀ ਕਰਤੀਆਂ ਵੀ ਬਹੁਤ ਬੁਰਾ ਹਾਲ ਆ। ਮੈਨੂੰ ਪਤਾ ਹੈ ਮੇਰੀ ਕੀ ਹਾਲਤ ਆ ਵੀ ਮੇਰੇ ਤੋਂ ਖੜਾ ਨਹੀਂ ਹੁਆ ਜਾ ਰਹਾ, ਇਤਨੀ ਹਾਲਤ ਮੇਰੀ ਖਰਾਬ ਕਰ ਦੀ ਲੂਜ਼ ਮੋਸ਼ਨ ਨੇ।
ਬੱਚਿਆਂ ਦੀਆਂ ਕੀਤੀਆਂ। ਹੋਰ ਹਾਂ, ਤੇ ਪਤਾ ਇਹਨੇ ਇਹਨਾਂ ਨੂੰ ਤਿੰਨ ਦਿਨ ਚਾਰ ਦਿਨ ਹੋ ਗਏ ਪ੍ਰੋਬਲਮ ਹੋਈ ਨੂੰ।
ਬਹੁਤ ਗਰਮੀ ਹੈ।
ਮੈਂ ਇਹਨਾਂ ਨੂੰ ਕਿਹਾ ਛੁੱਟੀ ਲੈ ਲਓ, ਕਹਿੰਦੇ ਨਹੀਂ ਕੁਛ ਨਹੀਂ ਹੁੰਦਾ, ਉੱਤੋਂ ਹੀਟ ਸੀਗੀ, ਡੀਹਾਈਡਰੇਸ਼ਨ ਹੋ ਜਾਂਦਾ, ਆਪਣੇ ਵਿੱਚ ਪਾਣੀ ਦੀ ਕਮੀ ਜ਼ਿਆਦਾ ਹੁੰਦੀ ਹੈ ਇੱਕ ਤਾਂ ਇਸ ਤਰ੍ਹਾਂ ਨਾਲ, ਇੱਕ ਗਰਮੀ ਕਰਕੇ ਵੀ ਵੈਸੇ ਹੋ ਜਾਂਦਾ। ਤੇ ਸੋ ਓ ਆਰ ਐਸ ਵਗੈਰਾ ਪੀਂਦੇ ਰਹਿਣਾ ਚਾਹੀਦਾ, ਗਲੂਕੋਜ਼ ਵਗੈਰਾ ਸਾਰਾ। ਤੇ ਅੱਜ ਬੱਚਿਆਂ ਦੀਆਂ ਛੁੱਟੀਆਂ ਵੀ ਹੋ ਗਈਆਂ, ਬੱਚਿਆਂ ਦੇ ਹੋ ਗਏ ਮਜ਼ੇ। ਤੇ ਪਏ ਹੋ ਪਿੰਦਰ, ਨਿਮਰਤ, ਕੀ ਗੱਲ ਆ, ਤੁਸੀਂ ਸਕੂਲ ਨਹੀਂ ਗਏ ਅੱਜ?
ਛੁੱਟੀ ਹੋ ਗਈ।
ਛੁੱਟੀ ਕਿੱਥੋਂ ਆਈ ਆ?
ਮੈਂ ਕੱਲ ਤੋਂ ਸੀਗੀ, ਮੇਰਾ ਮਨ ਕੀਤਾ ਅੱਜ ਕਰਾ ਲਈ।
ਅੱਜ ਕਰਾ ਲਈ? ਮੋਦੀ ਨੂੰ ਕਿਹਾ ਵੀ ਅੱਜ ਕਰਦੇ ਆਇਆ, ਫਿਰ ਚੱਲਦੀ ਆ ਮਾੜੀ ਮੋਟੀ ਤਾਂ ਦਿੱਲੀ 'ਚ ਰਹਿ ਕੇ। ਤੇ ਹਾਂ ਬਈ, ਇੰਨੀ ਜ਼ਿਆਦਾ ਗਰਮੀ ਪੈ ਰਹੀ ਹੈ, ਛਿਆਲੀ ਡਿਗਰੀ ਟੈਂਪਰੇਚਰ ਸੀਗਾ ਕੱਲ੍ਹ, ਤੇ ਤੁਸੀਂ ਮੰਨ ਸਕਦੇ ਹੋ ਵੀ ਕਿੰਨੀ ਹੀਟ ਹੋਊਗੀ। ਤੇ ਸੋ ਇਸ ਤੇ ਚੱਲਦੇ ਹੋਏ ਇਹਨਾਂ ਨੂੰ ਛੁੱਟੀਆਂ ਹੋਣੀਆਂ ਸੀ ਕੱਲ੍ਹ ਤੋਂ, ਮਤਲਬ ਕਿ ਇੱਕ ਦਿਨ ਹੋਰ ਜਾਣਾ ਸੀ ਅੱਜ ਦਾ, ਬਟ ਹੁਣ ਤੋਂ ਹੀ ਸਕੂਲ ਆ ਜਿਹੜੇ ਬੰਦ ਕਰਤੇ। ਤੇ ਹੁਣ ਆਪਾਂ ਹੈ ਇਹ ਕੀ ਕਰਦਾ?
ਟੰਗੇ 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 ਟੰਗੇ।
ਫੋਨ ਤੈਨੂੰ ਹੁਣੇ ਦਿਖਾ ਦੂੰ ਮੈਂ।
ਫੋਨ ਨਹੀਂ ਦੇਖਣਾ।
ਉਹ ਪਿੰਦਰ, ਲਾਈਟ ਜੀ ਪੈਂਦੀ ਹੈ ਇੱਧਰੋਂ ਬਾਹਰ, ਹੀਟ ਵੀ ਹੁੰਦੀ ਹੈ, ਬੰਦ ਕਰੇ।
ਹੀਟ ਨਹੀਂ ਆਉਂਦੀ, ਕਹਿੰਦੇ ਲਾਈਟ ਆ।
ਉਹ ਕਰਦੇ। ਹਾਂ, ਨਹੀਂ ਆਉਂਦੀ ਆ ਧੁੱਪ ਦੀ, ਬੰਦ ਕਰ ਦੇ।
ਇਹ ਸਾਡਾ ਬੰਦਾ ਪਿਆ, ਇਹ ਕਹਿੰਦਾ ਸੈਂਡਵਿਚ ਬਣਾਓ ਜਲਦੀ। ਕੱਲ ਉਹ ਪਿੰਦਰ ਨੇ ਵਿਚਾਰੇ ਨੇ ਪ੍ਰੋਗਰਾਮ ਬਣਾਇਆ ਦੋਸਤਾਂ ਨਾਲ ਵੀ ਆਪਾਂ ਪਾਰਟੀ ਕਰਾਂਗੇ, ਕੋਈ ਕੋਈ ਚੀਜ਼ ਲੈ ਕੇ ਆਊ ਅਲੱਗ-ਅਲੱਗ, ਕੋਈ ਕੋਈ ਚੀਜ਼ ਲੈ ਕੇ ਆਊਗਾ, ਐਵੇਂ ਅਲੱਗ-ਅਲੱਗ ਚੀਜ਼ਾਂ ਲੈ ਕੇ ਆਊ, ਫਿਰ ਪਾਰਟੀ ਕਰਾਂਗੇ। ਹੁਣ ਵਿਚਾਰਾ ਰਾਤ ਸੈਂਡਵਿਚ ਦਾ ਸਮਾਨ ਲੈ ਕੇ ਆਇਆ, ਕਹਿੰਦਾ ਮੰਮਾ ਸੈਂਡਵਿਚ ਲੈ ਕੇ ਜਾਊਂ, ਤੇ ਛੁੱਟੀ ਹੋ ਗਈ ਤੇ ਉਹਨ ਘਰੇ ਖਾ ਲਏ ਸੈਂਡਵਿਚ। ਆਪਾਂ ਕਰਦੇ ਹਾਂ ਸੈਂਡਵਿਚ ਦੀ ਤਿਆਰੀ ਹੈ, ਸੈਂਡਵਿਚ ਬਣਾਉਣੇ ਆ, ਘਰੇ ਹੀ ਖਾ ਲਿਓ ਅੱਜ। ਸਵੇਰੇ ਪੰਜ ਚਾਰ ਵਜੇ ਉੱਠ ਕੇ ਬਹਿ ਗਏ। ਕਿਉਂ ਉੱਠੇ ਸੀਗੇ ਪਹਿਲਾਂ ਮੈਨੂੰ ਇਹ ਦੱਸੋ।
ਮੈਂ ਤਾਂ ਪਹਿਲਾਂ ਉੱਠ ਗਿਆ।
ਹਾਂ, ਇਹ ਵੀ ਉੱਠ ਕੇ ਬਾਤ ਉਹ ਚ ਰਸੋਈ
ਮੈਂ ਬਾਅਦ।
ਨਿਮਰਤ, ਪਰੇ ਨੂੰ ਹੋ ਮਾੜਾ ਜਿਹਾ, ਪੈਣ ਦੇ ਮੈਨੂੰ, ਪਰੇ ਕਰ ਲੈ।
ਚਲੀ ਗਈ ਮੇਰੇ ਕੋਲੇ। ਜਦੋਂ ਮੈਂ ਇਹਨੂੰ ਪੁੱਛਿਆ, ਤੁਹਾਨੂੰ ਦੱਸਿਆ ਵੀ ਨਿਮਰਤ ਅੱਜ ਤਾਂ ਛੁੱਟੀ ਹੈ, ਤੇ ਨਿਮਰਤ ਹੋ ਗਿਆ ਬਾਗੋ ਬਾਗ, ਕਿਉਂਕਿ ਕੱਲ ਕਹਿੰਦੀ ਸੀ ਨਿਮਰਤ ਮੰਮਾ ਗਰਮੀ ਹੈ ਛੁੱਟੀ ਮਾਰ ਲਓ। ਹੈ
ਮਾਰ ਦਿੰਦਾ ਫਿਰ ਪਤਾ ਹੀ ਤਾਂ ਸੀਗਾ।
ਵਧੀਆ ਸੀ ਫਿਰ। ਦੇਖ ਕਿਵੇਂ ਪਈ ਹੈ। ਸੈਰ ਐਕਸਰਸਾਈਜ਼ ਕਰਾਈ? ਕਿੰਨੇ ਚੱਕਰ ਲਾਏ ਸੀ?
ਐਨੇ ਕੁਝ ਨਹੀਂ।
ਨਹੀਂ, ਇਹਨੇ ਤਿੰਨ ਚੱਕਰ ਲਾਏ ਸੀ ਅੱਜ ਰਨਿੰਗ ਦੇ, ਹਨਾ? Very good. ਆਪਣੀ ਬਣ ਰਹੀ ਹੈਗੀ ਜਿਹੜੀ ਸੈਂਡਵਿਚ, ਤੇ ਮੈਂ ਪੁੱਛਦੀ ਹਾਂ ਬੱਚਿਆਂ ਨੂੰ ਉਹਨਾਂ ਨੂੰ ਕਿਹੋ ਜਿਹੀ ਲੱਗੀ। ਉਹ ਤਾਂ ਖਾਣ ਜਲਦੀ ਜਲਦੀ ਲੱਗ। ਕਿਹੋ ਜਿਹੀ ਲੱਗੀ?
ਵਧੀਆ।
ਕਹਿੰਦਾ ਤੂੰ ਤਾਂ ਖਤਮ ਵੀ ਕਰ ਗਿਆ ਫਟਾਫਟ, ਇੱਕ ਮਿੰਟ ਹੀ ਲਾਇਆ ਵੇ।
ਬਹੁਤ ਜ਼ਿਆਦਾ।
ਹੋਰ ਤਾਂ ਨਹੀਂ ਚਾਹੀਦੇ? ਦੇਖੋ ਕਿਵੇਂ ਕਰਦਾ। ਨਿਮਰ, ਤੈਨੂੰ ਕਿਹੋ ਜਿਹੀ ਲੱਗੀ?
Super super.
ਚਲੋ ਆਜੋ ਫਿਰ ਲੈ ਲਓ ਹੋਰ।